ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ, ਬਾਤ ਪਾਉਣ ਲੱਗੀ ਹਾਂ ਤੁਹਾਡੇ ਨਾਲ, ਇਹ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਵਿਹੁ ਮਾਤਾ ਦੇ ਲਿਖੇ ਅੱਖਰਾਂ ਨੂੰ ਕੋਈ ਮੇਟ ਨਹੀਂ ਸਕਦਾ, ਇਹ ਬਿਲਕੁਲ ਸੱਚੀਆਂ ਗੱਲਾਂ ਨੇ ਜੀ। ਜਿਹਦੇ ਨਾਲ ਵਰਤਦੀਆਂ ਨੇ ਨਾ, ਉਹਨਾਂ ਨੂੰ ਪਤਾ ਲੱਗਦਾ, ਜਿਨ੍ਹਾਂ ਨਾਲ ਵਾਪਰਦੀਆਂ ਨੇ ਇਹ ਚੀਜ਼ਾਂ। ਅੱਜ ਮੈਂ ਤੁਹਾਨੂੰ ਜਿਹੜੀ ਬਾਤ ਸੁਣਾਉਣ ਲੱਗੀ ਹਾਂ, ਇਹ ਇੱਦਾਂ ਦੀ ਹੋਈ ਹੈ। ਵਿਹੁ ਮਾਤਾ ਦੇ ਅੱਖਰ ਲਿਖੇ ਹੋਏ ਮਿਟੇ ਨਹੀਂ ਹਨ। ਜ਼ੋਰ ਲਾ ਲਿਆ ਰਾਜੇ ਨੇ ਪਰ ਵੀ ਮੈਂ ਇਹਨੂੰ ਕਿਵੇਂ ਨਾ ਕਿਵੇਂ ਧੋ ਦਾਂ, ਪਰ ਉਹ ਧੋ ਨਹੀਂ ਸਕਿਆ ਕਿਸਮਤ ਨੂੰ। ਸੋ ਮਨ ਚਿੱਤ ਲਾ ਕੇ ਸਾਰੀ ਕਹਾਣੀ ਮੇਰੀ ਸੁਣੋ। ਕਹਾਣੀ ਕਹੇ ਤੋਂ ਤਾਂ ਮੈਨੂੰ ਇੰਨਾ ਮਜ਼ਾ ਨਹੀਂ ਆਉਂਦਾ ਹੁੰਦਾ, ਮੈਂ ਤੁਹਾਡੇ ਕਰਕੇ ਕਹਿ ਦਿੰਦੀ ਹਾਂ, ਬਾਤ ਕਹੇ ਤੋਂ ਜ਼ਿਆਦਾ ਮਜ਼ਾ ਆਉਂਦਾ ਵੀ ਮੈਂ ਬਾਤ ਸੁਣਾਉਣ ਲੱਗੀ ਹਾਂ। ਸੁਣੋ ਮੇਰੀ ਅੱਜ ਦੀ ਬਾਤ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਾਰੀ ਸੁਣਿਓ ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਭਾਈ ਰਾਜਾ ਸੀ। ਰਾਜਾ ਬਹੁਤ ਧਾਰਮਿਕ ਬੁੱਧੀਮਾਨ ਰਾਜਾ, ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ, ਪਾਠ ਪੂਜਾ ਕਰਦਾ ਅਤੇ ਆਪਦੀ ਪਰਜਾ ਦੇ ਵਿੱਚ ਦੇਖਦਾ ਵੀ ਕੋਈ ਬੰਦਾ ਦੁਖੀ ਨਾ ਹੋਵੇ, ਸਾਰੇ ਸੁਖੀ ਹੋਣ। ਅਤੇ ਆਪਦੇ ਬੰਦਿਆਂ ਨੂੰ, ਵਜ਼ੀਰਾਂ ਨੂੰ ਭੇਜਦਾ ਰਹਿੰਦਾ ਵੀ ਸ਼ਹਿਰ 'ਚ ਜਾਓ, ਦੇਖੋ ਵੀ ਕਿਤੇ ਕੋਈ ਦੁਖੀ ਤਾਂ ਨਹੀਂ, ਕੋਈ ਦਵਾਈਆਂ ਕੰਨੀਓਂ ਬਿਮਾਰੀ ਨਾਲ ਬਿਮਾਰ ਪਿਆ ਹੋਵੇ, ਕੋਈ ਭੁੱਖਾ ਹੋਵੇ, ਅੰਨ ਕੰਨੀਓਂ, ਰੋਟੀ ਪਾਣੀ ਕੰਨੀਓਂ, ਜਾਂ ਕਿਸੇ ਨੂੰ ਕਹੀ ਜਿਹੀ ਵੀ ਪ੍ਰੋਬਲਮ ਹੈਗੀ ਜੇ ਸਮੱਸਿਆ ਤਾਂ ਪਤਾ ਲੈ ਕੇ ਆਓ। ਤਾਂ ਉਹ ਆ ਕੇ ਕਹਿ ਦਿੰਦੇ ਵੀ ਨਾ ਜੀ, ਸਾਨੂੰ ਤਾਂ ਕੋਈ ਦੁਖੀ ਬੰਦਾ ਨਹੀਂ ਮਿਲਿਆ। ਇੱਕ ਦਿਨ ਉਹਨੇ ਸੋਚਿਆ ਵੀ ਇਹ ਤਾਂ ਹੋ ਨਹੀਂ ਸਕਦਾ ਵੀ ਇੰਨੀ ਜਨਤਾ ਦੇ ਵਿੱਚ ਕੋਈ ਦੁਖੀ ਹੀ ਨਹੀਂ ਬੰਦਾ। ਤਾਂ ਭਾਈ ਉਹ ਰਾਤ ਨੂੰ ਨਾ ਭੇਸ ਵਟਾ ਕੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜਾਂਦੇ ਹੁੰਦੇ ਰਾਤ ਨੂੰ ਗਲੀਆਂ 'ਚ ਫਿਰਦੇ ਉਹ ਵੀ, ਵੀ ਕੋਈ ਦੁਖੀ ਤਾਂ ਨਹੀਂ ਹੈਗਾ ਮੇਰੀ ਪਰਜਾ ਦਾ ਬੰਦਾ, ਉਵੇਂ ਹੀ ਇਹ ਰਾਜਾ ਸੀ। ਤਾਂ ਭਾਈ ਉਹ ਭੇਸ ਵਟਾ ਕੇ ਰਾਤ ਨੂੰ ਚਲਿਆ ਗਿਆ। ਤਾਂ ਇੱਕ ਘਰ ਮੂਹਰੇ ਕੰਨ ਲਾ ਕੇ, ਲੋਕ ਆਪਦੇ ਘਰਾਂ 'ਚ ਬੰਦ ਕਰੀ ਬੈਠੇ ਗੇਟ, ਕੰਨ ਲਾ ਕੇ ਸੁਣਿਆ ਕਰੇ ਵੀ ਅੰਦਰੋਂ ਕੋਈ ਆਵਾਜ਼ ਤਾਂ ਨਹੀਂ ਆਉਂਦੀ ਦੁਖੀ ਦੀ ਕੋਈ, ਜਾਂ ਰੋਣ ਪਿੱਟਣ ਦੀ, ਜਾਂ ਕੋਈ ਲੜਾਈ ਝਗੜੇ ਦੀ, ਜਾਂ ਕੋਈ ਭੁੱਖਾ ਹੋਵੇ, ਵੀ ਕਿਸੇ ਵੀ ਕਿਸਮ ਦੀ। ਤਾਂ ਉਹ ਫਿਰਦਾ ਹੈ ਘਰੋਂ ਘਰੀ ਐਈਂ ਦੇਖਦਾ, ਬਾਹਰ ਬਿਲਡਾਂ ਵਿੱਚ ਦੀ ਅੰਦਰ ਦੇਖਦਾ, ਤਾਂ ਉਹਨੂੰ ਕਿਤੇ ਕੁਛ ਨਾ ਮਿਲਿਆ। ਤਾਂ ਇੱਕ ਘਰੇ ਜਾ ਕੇ ਉਹਨੂੰ ਹਾਏ ਹਾਏ ਦੀ ਆਵਾਜ਼ ਸੁਣੀ।
ਅੰਦਰ ਕੋਈ ਔਰਤ ਜਿਵੇਂ ਦਰਦ ਦੇ ਨਾਲ ਕਰਾਹ ਰਹੀ ਹੈ ਬਹੁਤ, ਹਾਏ ਹਾਏ ਕਰ ਰਹੀ ਸੀ। ਉਸ ਔਰਤ ਦੇ ਬੱਚਾ ਹੋਣਾ ਸੀ, ਡਿਲੀਵਰੀ ਦਾ ਟਾਈਮ ਸੀ। ਤਾਂ ਭਾਈ ਉੱਥੇ ਉਹ ਕੰਨ ਲਾ ਕੇ ਖੜ੍ਹਾ ਰਿਹਾ ਗੇਟ ਦੇ ਨਾਲ। ਉਹਨੇ ਦੇਖਿਆ ਵੀ ਕੋਈ ਦੁਖੀ ਹੈਗਾ, ਵੀ ਮੈਂ ਹੁਣ ਪਤਾ ਕਰਾਂ ਤਾਂ ਕਿਵੇਂ ਕਰਾਂ। ਉਹ ਬਿਉਂਤ ਬਣਾ ਰਿਹਾ, ਕੋਈ ਜੁਗਤ ਲੜਾ ਰਿਹਾ ਵੀ ਕਿਵੇਂ ਅੰਦਰੋਂ ਪਤਾ ਕਰਾਂ ਵੀ ਕੀ ਪ੍ਰੋਬਲਮ ਹੈ ਭਾਈ, ਤੁਹਾਨੂੰ ਕੀ ਸਮੱਸਿਆ ਹੈ। ਤਾਂ ਇੰਨੇ ਨੂੰ ਜੀ ਉਹ ਆਵਾਜ਼ ਬੰਦ ਹੋ ਜਾਂਦੀ ਹੈ। ਉਹ ਫਿਰ ਹੋਰ ਸੋਚਾਂ 'ਚ ਪੈ ਜਾਂਦਾ ਹੈ ਵੀ ਹੁਣ ਤਾਂ ਔਰਤ ਕੋਈ ਹਾਏ ਬੂ ਹਾਏ ਬੂ ਦੁਹਾਈ ਪਾ ਰੱਖੀ ਸੀ, ਵੀ ਹੁਣ ਸ਼ਾਂਤ ਹੋ ਗਈ, ਚੁੱਪ ਕਰ ਗਿਆ, ਕੋਈ ਵੀ ਨਹੀਂ ਬੋਲਦਾ ਸੁਣਦਾ, ਵੀ ਇਹੀ ਜਿਹੀ ਕਿਹੜੀ ਗੱਲ ਸੀ ਜਿਹਦੇ ਨਾਲ ਇੰਨਾ ਰੌਲਾ ਪਾ ਰਹੀ ਸੀ, ਹੁਣ ਚੁੱਪ ਹੋ ਗਈ, ਹੁਣ ਕੀ ਹੋ ਗਿਆ। ਤਾਂ ਉਹ ਹਲੇ ਖੜ੍ਹਾ ਸੋਚ ਹੀ ਰਿਹਾ ਹੁੰਦਾ ਤਾਂ ਉਹਦੇ ਸਾਹਮਣੇ ਇੱਕ ਔਰਤ ਆਉਂਦੀ ਹੈ ਬਾਹਰੋਂ। ਉਹ ਔਰਤ ਆਉਂਦੀ ਹੈ, ਜਦੋਂ ਔਰਤ ਨੇ ਦੇਖ ਲਿਆ ਵੀ ਰਾਜਾ ਖੜ੍ਹਾ ਹੈ, ਤਾਂ ਉਹ ਬਿਨਾਂ ਗੇਟ ਖੁਲ੍ਹਾਏ ਅੰਦਰ ਵੜ ਗਈ ਜੀ ਬਿਰਲਾਂ ਵਿੱਚ ਦੀ। ਉਹਨੇ ਸੋਚਿਆ ਵੀ ਇਹ ਕੀ ਚੀਜ਼ ਹੋਈ, ਦੇਖੀ ਤਾਂ ਮੈਂ ਜਨਾਨੀ ਆ ਇਹ, ਵੀ ਇਹ ਅੰਦਰ ਬਿਰਲਾਂ ਵਿੱਚ ਦੀ ਬਿਨਾਂ ਗੇਟ ਖੜ੍ਹਾਏ ਖੁਲ੍ਹਾਏ ਕਿਵੇਂ ਅੰਦਰ ਜਾ ਵੜੀ। ਕਹਿੰਦਾ ਇੱਥੇ ਹੀ ਖੜ੍ਹਦਾ, ਇਹ ਵਾਪਸ ਆਊਗੀ ਨਾ ਫੇਰ ਫੜੂ ਇਹਨੂੰ ਵੀ ਇਹ ਹੈ ਕੌਣ ਕੌਣ ਹੈ, ਵੀ ਐਂ ਕਿਵੇਂ ਅੰਦਰ ਲੰਘ ਸਕਦੀ ਹੈ। ਤਾਂ ਜੀ ਉਹ ਜਦੋਂ ਔਰਤ ਅੰਦਰ ਗਈ ਅਤੇ ਨਾਲ ਦੀ ਨਾਲ ਹੀ ਮੁੜ ਆਈ। ਉਹਨੇ ਫੜ ਲਈ ਰਾਜੇ ਨੇ। ਉਹਨੂੰ ਕਹਿੰਦੀ ਵੀ ਤੂੰ, ਕਹਿੰਦਾ ਵੀ ਤੂੰ ਕੌਣ ਹੈਗੀ? ਉਹ ਕਹਿੰਦੀ ਵੀ ਤੂੰ ਹੈ ਰਾਜਾ, ਮੈਂ ਤੈਨੂੰ ਪਛਾਣ ਲਿਆ, ਵੀ ਤੂੰ ਮੈਨੂੰ ਨਾ ਪੁੱਛ ਮੈਂ ਕੌਣ ਆ। ਉਹ ਕਹਿੰਦਾ ਨਾ, ਮੈਂ ਤਾਂ ਤੈਨੂੰ ਕੈਦ ਕਰੂੰਗਾ, ਤੂੰ ਕਹਿੰਦਾ ਬਿਨਾਂ ਗੇਟ ਖੁਲ੍ਹਾਏ ਅੰਦਰ ਕਿਵੇਂ ਲੰਘੀ ਇਹ ਦੱਸ। ਜਦੋਂ ਨਾ ਹਟਿਆ ਨਾ ਹਟਿਆ, ਉਹ ਕਹਿੰਦੀ ਜੇ ਤਾਂ ਪੁੱਛਣਾ ਹੀ ਹੈ ਫਿਰ ਤੈਨੂੰ ਦੱਸ ਦਿੰਦੀ ਹਾਂ। ਕਹਿੰਦੀ ਮੈਂ ਤਾਂ ਵਿਹੁ ਮਾਤਾ, ਇਹਨਾਂ ਦੇ ਹੋਇਆ ਮੁੰਡਾ, ਮੈਂ ਕਹਿੰਦੀ ਉਸ ਬੱਚੇ ਦੇ ਵਿਹੁ ਮਾਤਾ, ਕਹਿੰਦੀ ਉਹਦਾ ਲਿਖਣ ਆਈ ਤੀ, ਕਹਿੰਦੀ ਮੈਂ ਤਾਂ ਭਾਗ। ਕਹਿੰਦਾ ਅੱਛਾ। ਕਹਿੰਦਾ ਕੀ ਲਿਖ ਕੇ ਆਈ ਐਂ? ਕਹਿੰਦੀ ਇਹ ਨਾ ਪੁੱਛ, ਕਹਿੰਦੀ ਇਹ ਨਹੀਂ ਮੈਂ ਕਿਸੇ ਨੂੰ ਦੱਸ ਸਕਦੀ, ਇਹ ਤਾਂ ਕਹਿੰਦੀ ਖੁਦ ਮੈਂ ਉਹਨਾਂ ਨੂੰ ਵੀ ਨਹੀਂ ਦੱਸਦੀ, ਕਿ ਤਾਂ ਮੈਨੂੰ ਮੈਨੂੰ ਇਹ ਪਤਾ ਕਹਿੰਦੀ ਵੀ ਇਹ ਜਿਹੀ ਚੀਜ਼ ਨਹੀਂ ਮੈਂ ਕਿਸੇ ਨੂੰ ਦੱਸਦੀ। ਉਹ ਰਾਜੇ ਦੇ ਇੱਕ ਚਾਰ ਕੁ ਸਾਲ ਦਾ ਮੁੰਡਾ ਸੀ, ਇੱਕ ਛੇ ਕੁ ਮਹੀਨਿਆਂ ਦੀ ਕੁੜੀ ਸੀ। ਉਹਨੂੰ ਕਹਿੰਦਾ ਚੰਗਾ ਫਿਰ ਜੇ ਇਹਦਾ ਨਹੀਂ ਦੱਸਦੀ, ਕਹਿੰਦਾ ਤੂੰ ਮੈਨੂੰ ਮੇਰੇ ਤਾਂ ਬੱਚਿਆਂ ਦਾ ਦੱਸ ਸਕਦੀ ਐ।
ਕਹਿੰਦਾ ਮੈਨੂੰ ਕਿਵੇਂ ਵੀ ਕਰ, ਮੈਂ ਨਹੀਂ ਤੈਨੂੰ ਜਾਣ ਦਿੰਦਾ ਓਨਾ ਚਿਰ ਵੀ ਮੈਨੂੰ ਦੱਸ ਕੇ ਜਾ ਵੀ ਮੇਰੇ ਜਵਾਕਾਂ ਦੇ ਭਾਗਾਂ 'ਚ ਤੈਂ ਕੀ ਲਿਖਿਆ। ਉਹ ਕਹਿੰਦੀ ਤੂੰ ਨਾ ਪੁੱਛ, ਤੂੰ ਨਾ ਪੁੱਛ ਇਹ ਗੱਲ। ਉਹ ਨਹੀਂ ਹਟਿਆ ਭਾਈ ਖਹਿੜਾ ਕਰਨੋਂ। ਜਦੋਂ ਉਹ ਨਾ ਹੀ ਹਟਿਆ, ਉਹਨੇ ਉਹਨੂੰ ਜਾਣ ਹੀ ਨਾ ਦਿੱਤਾ, ਤਾਂ ਉਹ ਕਹਿੰਦੀ ਚੰਗਾ ਲੈ ਸੁਣ ਲੈ ਫਿਰ। ਕਹਿੰਦੀ ਕਹਿੰਦੀ ਤੇਰੇ ਬੱਚਿਆਂ ਦੇ ਭਾਗਾਂ 'ਚ ਕਹਿੰਦੀ ਇੱਕ ਗੱਲ ਦੱਸ ਦਿੰਦੀ ਹਾਂ ਮੈਂ ਤੈਨੂੰ, ਵੀ ਤੇਰੇ ਮੁੰਡੇ ਅਤੇ ਕੁੜੀ ਦਾ ਆਪਸ ਦੇ ਵਿੱਚ ਹੀ ਵਿਆਹ ਹੋਊਗਾ। ਕਹਿੰਦਾ ਆਪਸ ਦੇ ਵਿੱਚ ਭੈਣ ਭਾਈ ਦਾ ਵਿਆਹ? ਕਹਿੰਦੀ ਹਾਂ। ਕਹਿੰਦੀ ਇਹਨਾਂ ਦੇ ਕਿਸਮਤ 'ਚ ਦੋਹਾਂ ਦੇ ਲਿਖਿਆ ਗਿਆ ਇਹ। ਕਹਿੰਦਾ ਨਾ ਇਹਨੂੰ ਕਰ ਠੀਕ। ਉਹ ਕਹਿੰਦੀ ਮੈਂ ਨਹੀਂ ਕਰ ਸਕਦੀ ਹੁਣ ਇਹਨੂੰ, ਜਿਹੜਾ ਕੁਛ ਲਿਖਤਾ ਤਾਂ ਲਿਖਿਆ ਗਿਆ, ਕਹਿੰਦੀ ਧੋਤਾ ਨਹੀਂ ਜਾਂਦਾ। ਕਹਿ ਕੇ ਭਾਈ ਉਹ ਤਾਂ ਉੱਡ ਗਈ, ਉਹਨੂੰ ਦਿਸਣੋਂ ਹਟ ਗਈ। ਗਿਆ ਰਾਜਾ ਘਰੇ। ਘਰੇ ਜਾ ਕੇ ਆਪਦੀ ਰਾਣੀ ਨੂੰ ਕਹਿੰਦਾ ਵੀ ਮੈਂ ਐਂ ਕਰਕੇ, ਉਹਨੂੰ ਸਾਰੀ ਗੱਲ ਸੁਣਾਈ ਵੀ ਮੈਂ ਐਂ ਐਂ ਕਰਕੇ ਭੇਸ ਵਟਾ ਕੇ ਉੱਥੇ ਗਿਆ ਉਹਨਾਂ ਦੇ, ਐਂ ਹੋਈ ਕਹਾਣੀ, ਉੱਥੇ ਵਿਹੁ ਮਾਤਾ ਮਿਲੀ, ਉਹ ਤੋਂ ਮੈਂ ਆਪਣੇ ਬੱਚਿਆਂ ਦਾ ਪੁੱਛਿਆ ਵੀ ਉਹ ਤਾਂ ਮੈਨੂੰ ਐਂ ਕਹਿ ਕੇ ਗਈ ਆ ਵੀ ਤੇਰੇ ਦੋਹਾਂ ਬੱਚਿਆਂ ਦਾ ਆਪਸ 'ਚ ਰਿਸ਼ਤਾ ਹੋਊਗਾ। ਭਾਈ ਰਾਣੀ ਵੀ ਫਿਕਰਾਂ 'ਚ ਪੈ ਗਈ, ਪੈਣ ਵਾਲੀ ਉਹ ਕਹਾਣੀ ਸੀ, ਗੱਲ ਸੀ ਇਹੀ ਜਿਹੀ। ਉਹ ਕਹਿੰਦੀ ਵੀ ਫੇਰ ਰਾਜਾ ਕਹਿੰਦਾ ਹੁਣ ਕੀ ਕਰੀਏ ਵੀ ਆਪਾਂ ਜੇ ਇਹਨੂੰ ਹੋਣ ਹੀ ਨਾ ਦਈਏ ਗੱਲ ਨੂੰ। ਉਹ ਕਹਿੰਦੀ ਲੈ ਐਡੀ ਕਿਹੜੀ ਗੱਲ ਹੈ, ਕਹਿੰਦੀ ਜੇ ਨਹੀਂ ਉਹ ਕਰਾ, ਉਹ ਤਾਂ ਕਹਿੰਦੀ ਊਈਂ ਬੋਲ ਗਈ ਤੈਨੂੰ ਵਿਹੁ ਮਾਤਾ ਮੈਂ। ਕਹਿੰਦੀ ਬੱਚੇ ਦਾ ਕੀ ਹੈ, ਕਹਿੰਦੀ ਮੁੰਡੇ ਨਾਲ ਤਾਂ ਆਪਣਾ ਖਾਨਦਾਨ ਚੱਲੂ, ਕਹਿੰਦੀ ਕੁੜੀ ਹੈ ਛੇ ਮਹੀਨਿਆਂ ਦੀ, ਕਹਿੰਦੀ ਕੁੜੀ ਨੂੰ ਹੀ ਮਾਰ ਦਿਓ ਆਪਾਂ, ਫੇਰ ਕਹਿੰਦੀ ਕੀ ਹੋਊਗਾ। ਭਾਈ ਰਾਜਾ ਵੀ ਮੰਨ ਗਿਆ, ਕਹਿੰਦਾ ਗੱਲ ਤਾਂ ਠੀਕ ਹੈ ਵੀ ਜੇ ਆਪਾਂ ਕੁੜੀ ਨੂੰ ਇਹ ਮਾਰ ਦਈਏ ਫਿਰ ਵਿਆਹ ਕਿੱਥੋਂ ਹੋ ਜਾਊਗਾ। ਭਾਈ ਜਲਾਦ ਬੁਲਾ ਲਏ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕਿਸੇ ਲਵੇ ਵੀ ਭਾਫ ਨਾ ਨਿਕਲੇ ਗੱਲ ਦੀ, ਤੁਹਾਨੂੰ ਔਰ ਮੈਨੂੰ ਪਤਾ, ਤਿੰਨਾਂ ਨੂੰ ਪਤਾ ਇਹ ਗੱਲ ਦਾ, ਵੀ ਤੁਸੀਂ ਇਹਨੂੰ ਲੈ ਜਾਓ ਮੇਰੇ ਬੱਚੇ ਨੂੰ ਰਾਤ ਨੂੰ, ਇਹਨੂੰ ਬਾਹਰ ਦੂਰ ਕਿਤੇ ਮਾਰ ਕੇ ਦੱਬ ਆਇਓ। ਤਾਂ ਭਾਈ ਜਲਾਦ ਕਹਿੰਦੇ ਵੀ ਠੀਕ ਹੈ, ਅਸੀਂ ਕੱਲ੍ਹ ਨੂੰ ਰਾਤ ਨੂੰ ਆਵਾਂਗੇ, ਵੀ ਤੁਸੀਂ ਇਹਨੂੰ ਪ ਪਾਲਣੇ 'ਚ ਪਾ ਕੇ, ਪੰਘੂੜੇ 'ਚ ਪਾ ਕੇ ਸਮਾ ਦਿਓ, ਵੀ ਛੇ ਮਹੀਨੇ ਦਾ ਬੱਚਾ ਵੀ ਨਹੀਂ, ਫਿਰ ਜੇ ਅਸੀਂ ਇਹਨੂੰ ਇੱਥੋਂ ਚੱਕ ਥੱਲ ਜਿਹੀ ਕਰਾਂਗੇ ਵੀ ਇਹ ਉੱਠ ਖੜੂ, ਰੋਊ, ਫਿਰ ਬਾਹਰ ਪਤਾ ਲੱਗੂ ਸਾਨੂੰ, ਕੋਈ ਪੁੱਛੂ ਬੱਚਾ ਕਿੱਧਰ ਲਈ ਜਾਂਦੇ ਹੋ, ਕੌਣ ਹੋ, ਵੀ ਤੁਸੀਂ ਇਹਨੂੰ ਪੰਘੂੜੇ 'ਚ ਹੀ ਸਮਾ ਦਿਓ, ਅਸੀਂ ਉਵੇਂ ਬੋਚ ਕੇ ਪੰਘੂੜਾ ਚੱਕ ਕੇ ਲੈ ਜਾਂਗੇ।
ਚਲੋ ਟਾਈਮ ਹੋ ਗਿਆ ਜੀ, ਦੂਜੇ ਦਿਨ ਆ ਗਿਆ। ਉਵੇਂ ਹੀ ਬਣਾ ਸਮਾਰ ਕੇ ਇੱਕ ਪੰਘੂੜਾ ਉਹਦੇ ਵਿੱਚ ਕੁੜੀ ਪਾ ਤੀ ਛੇ ਮਹੀਨਿਆਂ ਦੀ, ਸਮਾ ਤੀ। ਮੂੰਹ 'ਤੇ ਮੂੰਹ 'ਚ ਉਹਦੇ ਸ਼ੀਸ਼ੀ ਦੇ ਤੀ ਦੁੱਧ ਵਾਲੀ ਚੁੰਘਣੀ ਵੀ ਉੱਠੇ ਨਾ। ਹੇਠਾਂ ਵੀ ਵਧੀਆ ਵਿਛਾਉਣਾ ਵਿਛਾ ਕੇ, ਉੱਪਰ ਵੀ ਦੇ ਕੇ, ਢੱਕ ਸਮਾਰ ਕੇ ਸੰਦੂਕੜੀ ਵਾਂਗੂ ਬਣਾ ਕੇ ਦੇ ਤੀ ਉਹਨਾਂ ਨੂੰ। ਤਾਂ ਉਹਨਾਂ ਨੇ ਕੀ ਕਰਿਆ ਵੀ ਰਾਜਾ ਕਹਿੰਦਾ ਬਹੁਤ ਦੂਰ ਲਿਜਾ ਕੇ ਕਰਿਓ ਇਹ ਕੰਮ। ਜਦੋਂ ਗਏ ਤਾਂ ਉਹਨਾਂ ਨੂੰ ਭਾਈ ਇੱਕ ਨਦੀ ਦਿਸ ਗਈ। ਜਦੋਂ ਨਦੀ ਦੇ ਕੋਲ ਗਏ, ਉਹ ਕਹਿੰਦੇ ਇੱਕ ਦੇ ਦਿਮਾਗ 'ਚ ਆਇਆ, ਕਹਿੰਦਾ ਆਹ ਨਦੀ 'ਚੋਂ ਤਾਂ ਕਹਿੰਦਾ ਵੱਡੇ ਵੱਡੇ ਜਾਨਵਰ ਹਾਥੀ ਨਹੀਂ ਨਿਕਲ ਸਕਦਾ, ਐਡੀ ਵੱਡੀ ਨਦੀ ਹੈ, ਕਹਿੰਦਾ ਇਹ ਜਵਾਕ ਕਿੱਥੋਂ ਨਿਕਲ ਸਕੂ, ਵੀ ਕਿੱਥੇ ਇਹਨੂੰ ਮਾਰਾਂਗੇ, ਫਿਰ ਟੋਆ ਪੱਟਾਂਗੇ, ਇੰਨਾ ਕੁਛ ਕਰਾਂਗੇ। ਕਹਿੰਦਾ ਇਹਦੇ 'ਚ ਛੱਡ ਦਿਉ ਇਹਨੂੰ ਆਪਾਂ ਆਹ ਹੀ ਪੰਘੂੜਾ ਜਿਹੀ, ਵੀ ਆਪੇ ਪਾਣੀ ਦੀਆਂ ਛੱਲਾਂ ਨਾਲ ਮਰ ਮੁਰ ਜੂ। ਦੂਜਾ ਕਹਿੰਦਾ ਵੀ ਗੱਲ ਤਾਂ ਤੇਰੀ ਠੀਕ ਹੈ। ਉਹਨਾਂ ਨੇ ਭਾਈ ਉਹ ਪਾਣੀ 'ਚ ਛੱਡਤਾ ਉਵੇਂ। ਜਾਂਦੇ ਨੇ ਚਲੋ ਚੱਲ, ਤਾਂ ਸ਼ਹਿਰ ਤੀ, ਸ਼ਹਿਰ ਦੇ ਦੂਜੇ ਬੰਨੇ ਜਾ ਕੇ ਧੋਬੀ ਕੱਪੜੇ ਧੋ ਰਿਹਾ ਨਹਿਰ 'ਤੇ। ਧੋਬੀ ਨੇ ਧੋਬਣ ਨੇ ਦੇਖਿਆ ਵੀ ਉਹ ਕੁਛ ਆ ਰਿਹਾ। ਧੋਬੀ ਮੂਹਰੇ ਹੋ ਗਿਆ ਵਿੱਚ ਜੇ ਵੜ ਕੇ। ਭਾਈ ਉਹਨਾਂ ਨੇ ਕਿਵੇਂ ਨਾ ਕਿਵੇਂ ਜੁਗਤ ਲੜਾਈ, ਉਹ ਪੰਘੂੜਾ ਕੱਢ ਲਿਆ। ਕੱਢਿਆ ਹੋਇਆ ਤਾਂ ਧੋਬੀ ਧੋਬਣ ਦੇ ਵੀ ਔਲਾਦ ਹੈ ਨਹੀਂ ਸੀ ਕੋਈ। ਉਹਨਾਂ ਨੇ ਦੇਖਿਆ ਵੀ ਇਹ ਤਾਂ ਕਿਸੇ ਤਕੜੇ ਘਰ ਦਾ ਬੱਚਾ ਵੀ ਇਹ ਤਾਂ ਕੁੜੀ ਹੈ, ਤਾਂ ਜਿਉਂਦੀ ਹੈ। ਘਰ ਨੂੰ ਲੈ ਗਏ। ਘਰੇ ਲਗਾਏ ਹੋਏ ਭਾਈ ਉਹਨੂੰ ਪਾਲ ਰਹੇ ਨੇ ਵੀ ਆਪਾਂ ਪਾਲ ਲਓ, ਆਪਣੇ ਬੱਚਾ ਨਹੀਂ ਹੈ, ਆਪਾਂ ਇਹਨੂੰ ਆਪਦੀ ਕੁੜੀ ਧੀ ਬਣਾ ਲਾਂਗੇ। ਫਿਰ ਭਾਈ ਉਹਨਾਂ ਨੇ ਸੋਚਿਆ ਵੀ ਆਪਾਂ ਨੂੰ ਕੱਲ੍ਹ ਨੂੰ ਲੋਕ ਪੁੱਛਣਗੇ ਵੀ ਤੁਸੀਂ ਇਹ ਬੱਚਾ ਕਿੱਥੋਂ ਲਿਆ, ਤੁਹਾਡੇ ਤਾਂ ਬੱਚਾ ਹੈ ਨਹੀਂ ਸੀ, ਵੀ ਐਡਾ ਵੱਡਾ ਬੱਚਾ ਛੇ ਮਹੀਨੇ ਦਾ ਤੁਹਾਡੇ ਕਿੱਥੋਂ ਆਇਆ, ਦੱਸੋ ਕਿਹਦਾ ਚੱਕਿਆ। ਭਾਈ ਉਹ ਕਹਿੰਦੇ ਆਪਾਂ ਤਾਂ ਰਾਜੇ ਕੋਲ ਚੱਲਦੇ ਹਾਂ। ਰਾਜੇ ਕੋਲ, ਉਸੇ ਰਾਜੇ ਉਹੀ ਰਾਜਾ ਸੀ ਉਹਨਾਂ ਦਾ ਬਾਗੇ, ਉਸੇ ਸ਼ਹਿਰ ਦਾ। ਰਾਜੇ ਕੋਲ ਗਏ ਤਾਂ ਉਹਨੂੰ ਕਹਿੰਦੇ ਕਿ ਮਹਾਰਾਜ ਵੀ ਸਾਨੂੰ ਕਹਿੰਦਾ ਵੀ ਆਹ ਬੱਚਾ ਨਦੀ 'ਚੋਂ ਥਿਆਇਆ ਕੱਪੜੇ ਧੋਂਦਿਆਂ ਨੂੰ, ਵੀ ਸਾਡੇ ਕੋਈ ਔਲਾਦ ਨਹੀਂ, ਵੀ ਹੁਣ ਤੁਸੀਂ ਦੇਖ ਲਓ ਇਹ ਬੱਚੇ ਦਾ ਕੀ ਕਰਨਾ ਹੈ। ਰਾਜੇ ਨੇ ਹੁਣ ਰਾਜੇ ਮਹਾਰਾਜਿਆਂ ਨੇ ਬੱਚੇ ਨੂੰ ਕੀ ਦੇਖਣਾ ਸੀ। ਉਹਨਾਂ ਨੇ ਭਾਈ ਕੀ ਕੀਤਾ, ਉਹਨੇ ਉਹਨੂੰ ਕਹਿੰਦਾ ਵੀ ਤੁਹਾਨੂੰ ਮਿਲਿਆ, ਤੁਹਾਡੇ ਹੈ ਨਹੀਂ ਕੁਛ, ਤੁਸੀਂ ਪਾਲ ਲਓ, ਤੁਹਾਨੂੰ ਮਿਲਿਆ ਤਾਂ ਤੁਹਾਡਾ ਹੀ ਹੈ ਬੱਚਾ। ਤਾਂ ਜੀ ਉਹ ਜਦੋਂ ਉਹ ਕਹਿੰਦਾ, ਧੋਬੀ ਕਹਿੰਦਾ, ਮਹਾਰਾਜ ਫਿਰ ਤੁਸੀਂ ਕਹਿੰਦਾ ਸਾਨੂੰ ਕੁਛ ਦਿਓ, ਕਹਿੰਦਾ ਲਿਖ ਕੇ ਦਿਓ ਕੁਛ ਵੀ ਇਹ ਸਾਡਾ ਬੱਚਾ, ਕਹਿੰਦਾ ਕੱਲ੍ਹ ਨੂੰ ਕੋਈ ਰੌਲਾ ਪਾਈ ਜੇ ਸਾਡੇ ਨਾਲ। ਉਹ ਕਹਿੰਦਾ, ਰਾਜਾ ਕਹਿੰਦਾ, ਇਹਦੇ 'ਚ ਕੀ ਹੈ, ਲੈ ਮੈਂ ਲਿਖ ਦਿੰਦਾ। ਉਹਨਾਂ ਨੇ ਭਾਈ ਉਹ ਰਾਜੇ ਨੇ ਕਾਗਜ਼ ਦੇ ਉੱਤੇ ਲਿਖਤਾ ਵੀ ਐਡਾ ਕੁ ਬੱਚਾ ਹੈ, ਆਹ ਦਿਨ ਇਸ ਟਾਈਮ ਇਸ ਧੋਬੀ ਨੂੰ ਇਸ ਨਦੀ 'ਚੋਂ ਮਿਲਿਆ, ਇਹ ਬੱਚਾ ਅੱਜ ਤੋਂ ਇਹਨਾਂ ਦਾ, ਇਹ ਪਾਲਣਗੇ ਇਹੀ ਇਹਦੇ ਮਾਂ ਬਾਪ ਨੇ। ਅਤੇ ਉਹਨੂੰ ਕਹਿੰਦਾ ਵੀ ਇਹ ਸਾਂਭ ਕੇ ਰੱਖ ਲੈ ਆਪਦਾ ਤੂੰ ਕਾਗਜ਼। ਚਲੋ ਜੀ, ਦਿਨ ਤਰੀਕ ਲਿਖ ਕੇ ਫੜਾਤਾ, ਉਹ ਤਾਂ ਲੈ ਗਈ ਘਰ ਨੂੰ ਭਾਈ, ਬੱਚਾ ਪਾਲ ਲਿਆ। ਪਾਲਿਆ ਹੋਇਆ, ਹੋ ਗਈ ਕੁੜੀ ਤਾਂ ਮੁਟਿਆਰ। ਜਦੋਂ ਜਵਾਨ ਹੋ ਗਈ, ਪੜ੍ਹਨ ਲੱਗੀ ਹੋਈ ਹੈ, ਲਾਈ ਹੋਈ ਹੈ, ਧੋਬੀ ਧੋਬਣ ਜਾਂਦੇ ਨੇ ਕੱਪੜੇ ਧੋਣ। ਕੁੜੀ ਕਹਿੰਦੀ, ਮੈਂ ਸਕੂਲੋਂ ਆ ਕੇ ਕੀ ਕਰਿਆ ਕਰਾਂ, ਤੁਸੀਂ ਮੈਨੂੰ ਕੱਪੜੇ ਤਾਂ ਨਾਲ ਧੋਣ ਲਿਜਾਂਦੇ ਨਹੀਂ, ਵੀ ਤੁਸੀਂ ਮੈਨੂੰ, ਮੈਂ ਕਹਿੰਦੀ ਵੀ ਬਾਲਣ ਬੂਲਣ ਵਾਸਤੇ ਕਹਿੰਦੀ ਕੁਛ ਚੱਕ ਲਿਆਇਆ ਕਰਾਂ ਬਾਲਣ ਬਾਹਰੋਂ, ਵੀ ਇਕੱਠਾ ਕਰ ਲਿਆਇਆ ਕਰਾਂ, ਵਗ ਜਿਆ ਕਰਾਂ। ਉਹ ਕਹਿੰਦੇ, ਚੱਲ ਤੂੰ ਆਪਦਾ ਟਾਈਮ ਪਾਸ ਐਂ ਕਰ ਲਿਆ ਕਰ। ਉੱਧਰੋਂ ਭਾਈ ਹੁਣ ਰਾਜੇ ਦਾ ਮੁੰਡਾ ਵੀ ਗੱਭਰੂ ਹੋ ਗਿਆ। ਜਦੋਂ ਬਾਗੇ ਉਹ ਬਾਗੀ ਬਾਲਣ ਇਕੱਠਾ ਕਰਨ, ਤਾਂ ਭਾਈ ਉਹ ਰਾਜੇ ਦਾ ਮੁੰਡਾ ਵਜ਼ੀਰ ਦੇ ਨਾਲ ਇੱਕ ਦਿਨ ਨਿਕਲਿਆ ਆ ਸ਼ਿਕਾਰ ਖੇਡਣ, ਤਾਂ ਉਹ ਉੱਧਰ ਹੀ ਉਹ ਆ ਗਿਆ। ਤਾਂ ਉਹਨਾਂ ਨੇ ਦੇਖਿਆ, ਉਹਨੇ ਰਾਜੇ ਨੂੰ, ਵਜ਼ੀਰ ਨੂੰ ਕਹਿੰਦਾ ਕਿ ਉਹ ਕੌਣ ਫਿਰਦੀ ਹੈ ਕੁੜੀ? ਹੁਣ ਰਾਜੇ ਦੀ ਧੀ ਤੀ, ਬਹੁਤ ਸੁੰਦਰ ਸੋਹਣੀ ਹੋਣੀ ਹੀ ਸੀ। ਕਹਿੰਦਾ, ਉਹਨੂੰ ਬੁਲਾ ਕੇ ਲਿਆ। ਵਜ਼ੀਰ ਲਿਆਇਆ, ਕਹਿੰਦਾ, ਤੈਨੂੰ ਰਾਜਾ ਸਾਹਿਬ ਬੁਲਾ ਰਹੇ ਨੇ। ਆ ਗਈ। ਕਹਿੰਦਾ, ਤੂੰ ਕੌਣ ਹੈ? ਕਹਿੰਦੀ, ਜੀ ਮੈਂ ਧੋਬੀਆਂ ਦੀ ਕੁੜੀ ਹਾਂ। ਕਹਿੰਦਾ, ਇੱਥੇ ਕੀ ਕਰਦੀ ਹੈ ਤੂੰ? ਕਹਿੰਦੀ, ਮੈਂ ਵੀ ਮੇਰੇ ਮਾਂ ਬਾਪ ਮੈਨੂੰ ਕੱਪੜੇ ਧੋਣ ਤਾਂ ਲਿਜਾਂਦੇ ਨਹੀਂ, ਮੈਂ ਸਕੂਲ ਤੋਂ ਬਾਅਦ ਫਿਰ ਡੱਕੇ ਡੁੱਕੇ ਚੁਗਣ ਆ ਜਾਂਦੀ ਹਾਂ ਬਾਲਣ ਵਾਸਤੇ। ਉਹਨੂੰ ਕਹਿੰਦਾ, ਠੀਕ ਹੈ, ਜਾ ਵਗ ਜਾ ਆਪਦੇ ਘਰ ਨੂੰ। ਵਗ ਗਈ। ਭਾਈ ਮੁੰਡੇ ਨੂੰ ਤਾਂ ਕੁੜੀ ਪਸੰਦ ਆ ਗਈ ਵੀ ਬਹੁਤ ਸੋਹਣੀ ਕੁੜੀ ਹੈ, ਤਾਂ ਧੋਬਣ ਦੀ ਹੈ, ਤਾਂ ਧੋਬੀਆਂ ਦੀ ਹੈ, ਤਾਂ ਕੀ ਹੋਇਆ, ਕੁੜੀ ਸੋਹਣੀ ਬਹੁਤ ਹੈ। ਉਹਨੂੰ ਕਹਿੰਦਾ ਵਜ਼ੀਰ ਨੂੰ, ਕਹਿੰਦਾ ਵੀ ਮੈਨੂੰ ਤਾਂ ਕਹਿੰਦਾ ਇਸ ਕੁੜੀ ਨਾਲ ਵਿਆਹ ਕਰਾਉਣਾ। ਉਹ ਕਹਿੰਦਾ ਵੀ ਰਾਜਾ ਸਾਹਿਬ ਨੇ ਤੇਰੇ ਬਾਪ ਨੇ ਮੰਨਣਾ ਨਹੀਂ। ਉਹ ਕਹਿੰਦਾ, ਨਾ ਜੋ ਮਰਜ਼ੀ ਹੋ ਜੇ, ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ। ਚਲੋ ਜੀ, ਰਾਜੇ ਨਾਲ ਵਜ਼ੀਰ ਨੇ ਗੱਲ ਕਰੀ ਵੀ ਰਾਜਕੁਮਾਰ ਨੇ ਉੱਥੇ ਕੁੜੀ ਦੇਖ ਲਈ ਵੀ ਧੋਬਣ ਧੋਬੀਆਂ ਦੀ ਹੈ, ਵੀ ਉਹ ਕਹਿੰਦਾ ਵੀ ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ।
ਉੱਧਰੋਂ ਉਹਨਾਂ ਨੇ ਸੋਚਿਆ ਰਾਜੇ ਨੇ ਵੀ ਪਹਿਲਾਂ ਅਸੀਂ ਧੀ ਨੂੰ ਖੋ ਕੇ ਬਹਿ ਗਏ, ਵੀ ਹੁਣ ਨਾ ਜਾਣੇ ਜੇ ਅਸੀਂ ਇਹਨੂੰ ਜਵਾਬ ਦੇ ਤਾਂ ਮੁੰਡਾ ਵੀ ਕੁਛ ਕਰਕੇ ਬਹਿ ਗਿਆ, ਅਸੀਂ ਤਾਂ ਜਮ੍ਹਾਂ ਹੀ ਜਾਵਾਂਗੇ। ਵੀ ਚੱਲ ਧੋਬੀਆਂ ਦੀ ਤਾਂ ਕੀ ਹੈ, ਸੋਹਣੀ ਸੁ ਸੁਨੱਖੀ ਕਹਿੰਦਾ ਵੀ ਆਪਾਂ ਕਰ ਦਿੰਦੇ ਹਾਂ। ਉਹਨਾਂ ਨੂੰ ਕਹਿੰਦਾ ਵੀ ਠੀਕ ਹੈ, ਕਹਿੰਦਾ ਜਿਵੇਂ ਕਹਿੰਦਾ ਰਾਜਕੁਮਾਰ ਚਾਹੁੰਦਾ ਆਪਾਂ ਕਰ ਦਾਂਗੇ। ਚਲੋ ਜੀ, ਦਿਨ ਮਿੱਥ ਲਿਆ ਵਿਆਹ ਦਾ, ਉੱਧਰ ਉੱਧਰ ਹੀ ਹੋ ਗਿਆ ਸਾਰਾ ਕੁਛ। ਧੋਬੀ ਵੀ ਮੰਨ ਗਿਆ। ਧੋਬੀ ਕਹਿੰਦਾ ਜੀ ਵੀ ਅਸੀਂ ਤਾਂ ਜਵਾਬ ਦੇ ਹੀ ਨਹੀਂ ਸਕਦੇ, ਗਰੀਬ ਬੰਦੇ ਹਾਂ, ਤੁਹਾਨੂੰ ਕੁੜੀ ਪਸੰਦ ਹੈ ਵੀ ਜੋ ਜਿਵੇਂ ਕਹੋਗੇ ਕਰ ਲਓ। ਵਿਆਹ ਹੋ ਗਿਆ। ਵਿਆਹ ਹੋ ਕੇ ਭਾਈ ਜਦੋਂ ਡੋਲਾ ਲਿਆਂਦਾ ਘਰੇ, ਤਾਂ ਉਹ ਮੁੰਡੇ ਨੇ ਪਹਿਲਾਂ ਘਰੇ ਗੱਲਬਾਤ ਸੁਣੀ ਹੋਈ ਸੀ ਘਰੋਂ ਵੀ ਐਂ ਕਰਕੇ ਕੁੜੀ ਸੀ ਵੀ ਉਹ ਮਰ ਗਈ ਕੁੜੀ ਆਪਣੀ, ਤੇਰੀ ਭੈਣ ਵੀ ਹੈਗੀ ਸੀ, ਵੀ ਉਹਦੀ ਲੱਤ ਦੇ ਉੱਤੇ ਲਸਣ ਸੀਗਾ, ਕਾਲਾ ਜਿਹਾ ਹੁੰਦਾ ਜਿਹੜਾ, ਐਡਾ ਕੁ ਨਿਸ਼ਾਨ ਜਿਹਾ ਹੁੰਦਾ ਕਾਲੇ ਰੰਗ ਦਾ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਲਸਣ ਕਿਵੇਂ ਹੁੰਦਾ। ਉਹ ਲਸਣ ਦਾ ਨਿਸ਼ਾਨ ਸੀ ਲੱਤ ਦੇ ਉੱਤੇ ਕੁੜੀ ਦੇ। ਭਾਈ ਜਦੋਂ ਕੁੜੀ ਆ ਗਈ, ਜਦੋਂ ਪਹਿਲਾਂ ਤਾਂ ਜਦੋਂ ਵਿਆਹ ਫੇਰੇ ਹੋਣ ਲੱਗੇ, ਉੱਥੇ ਜਦੋਂ ਪੰਡਤ ਪੁੱਛਦਾ ਵੀ ਗੋਤ ਦੱਸੋ, ਮੁੰਡੇ ਦਾ ਗੋਤ ਤਾਂ ਦੱਸਤਾ, ਜਦੋਂ ਕੁੜੀ ਦਾ ਪੁੱਛਣ ਲੱਗੇ ਧੋਬੀ ਖੜ੍ਹਾ ਹੋ ਕੇ ਕਹਿੰਦਾ ਵੀ ਮੇਰਾ ਗੋਤ ਤਾਂ ਜੀ ਆਹ ਹੈ, ਪਰ ਮੇਰੀ ਗੱਲ ਬੇਨਤੀ ਸੁਣ ਲਓ ਵੀ ਕੁੜੀ ਦਾ ਮੈਨੂੰ ਪਤਾ ਨਹੀਂ ਕਿਹਦੀ ਕੁੜੀ ਹੈ, ਵੀ ਮੈਨੂੰ ਤਾਂ ਇਹ ਲੱਭੀ ਸੀ ਐਂ ਕਰਕੇ। ਰਾਜੇ ਨੂੰ ਯਾਦ ਕਰਾਈ ਗੱਲ ਵੀ ਤੁਸੀਂ ਮੈਨੂੰ ਦਿੱਤਾ ਸੀ ਉਹ ਰੁੱਕਾ ਲਿਖ ਕੇ, ਵੀ ਹੁਣ ਮੈਨੂੰ ਕੁੜੀ ਦਾ ਸਹੀ ਗੋਤ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਵੀ, ਪਰ ਮੇਰਾ ਹੈ, ਕੁੜੀ ਮੇਰੀ ਵੀ ਨਹੀਂ, ਮੈਨੂੰ ਤਾਂ ਲੱਭੀ ਹੋਈ ਤੀ। ਭਾਈ ਰਾਜੇ ਦੇ ਤਾਂ ਦਿਮਾਗ ਨੂੰ ਗੱਲ ਲੱਗ ਗਈ। ਚਲੋ ਉੱਧਰੋਂ ਹੋ ਗਿਆ ਵਿਆਹ, ਵੀ ਚਲੋ ਕੋਈ ਗੱਲ ਨਹੀਂ, ਹੁਣ ਵਿਆਹ ਤਾਂ ਕਰੋ। ਵਿਆਹ ਹੋ ਗਿਆ। ਜਦੋਂ ਭਾਈ ਕੁੜੀ ਆਉਣ ਜਾਣ ਲੱਗ ਗਈ ਤਾਂ ਉਹ ਮੁੰਡੇ ਨੇ ਦੇਖਿਆ ਵੀ ਕੁੜੀ ਦੇ ਲੱਤ 'ਤੇ ਲਸਣ ਹੈ। ਉਹਦੇ ਦਿਮਾਗ 'ਚ ਉਹ ਕਹਾਣੀ ਆ ਗਈ ਵੀ ਮੇਰੀ ਭੈਣ ਦੇ ਕਹਿੰਦੇ ਤੇ ਲਸਣ ਹੈ, ਵੀ ਇਹ ਹੁੰਦਾ ਲਸਣ। ਉਹਨੇ ਭਾਈ ਆਪਦੀ ਮਾਂ ਕੋਲੇ ਗੱਲ ਕਰਤੀ, ਕਹਿੰਦਾ ਵੀ ਉਹ ਕਹਿੰਦਾ ਕਿਤ ਕਿੱਥੇ ਕਿਵੇਂ ਮਰੀ ਤੀ ਮੇਰੀ ਭੈਣ, ਕਿਵੇਂ ਆਏ ਤੀ ਉਹਦੇ ਲਸਣ ਤੀ। ਕਹਿੰਦਾ ਵੀ ਜਿਹੜੀ ਮੈਂ ਵਿਆਹ ਕੇ ਲਿਆਇਆ ਇਹਦੀ ਲੱਤ 'ਤੇ ਲਸਣ ਹੈ। ਕਹਿੰਦਾ ਭਾਈ ਜਦੋਂ ਉਹਨੇ ਦੱਸਿਆ, ਰਾਜੇ ਦਾ ਤਾਂ ਮੱਥਾ ਠਣਕ ਗਿਆ। ਰਾਣੀ ਨੇ ਉਹਨੂੰ ਦੱਸਤਾ ਰਾਜੇ ਨੂੰ ਵੀ ਇਹਦੇ ਲਸਣ ਹੈ। ਜਦੋਂ ਰਾਜੇ ਦਾ ਮੱਥਾ ਠਣਕਿਆ ਤਾਂ ਉਹਨੇ ਤਾਂ ਜਲਾਦ ਬੁਲਾ ਲਏ। ਜਲਾਦਾਂ ਨੂੰ ਕਹਿੰਦਾ ਵੀ ਸੱਚ ਦੱਸਿਓ ਵੀ ਉਸ ਬੱਚੇ ਨੂੰ ਤੁਸੀਂ ਕਿੱਥੇ ਮਾਰ ਕੇ ਆਏ ਤੇ।
ਭਾਈ ਹੁਣ ਉਹ ਰਾਜੇ ਮੂਹਰੇ ਕੌਣ ਝੂਠ ਬੋਲੇ? ਉਹ ਕਹਿੰਦੇ ਜੀ ਵੀ ਐਂ ਕਰਕੇ ਅਸੀਂ ਸੋਚਿਆ ਮਾਰਾਂਗੇ, ਟੋਆ ਪੱਟਾਂਗੇ, ਵੀ ਇੱਥੇ ਨਦੀ 'ਚ ਰੋੜ੍ਹ ਦਿੰਦੇ ਹਾਂ, ਵੀ ਇਹਨੇ ਇੱਥੇ ਮਰ ਖੱਪ ਜੂਗੀ, ਵੀ ਇੱਥੋਂ ਤਾਂ ਕੋਈ ਵੱਡਾ ਤੋਂ ਵੱਡਾ ਜਾਨਵਰ ਨਹੀਂ ਨਿਕਲ ਸਕਦਾ, ਬੰਦਾ ਇੱਥੇ ਕੀ ਹੈ, ਵੀ ਇਹ ਇੰਨੀ ਕੁ ਬੱਚੀ ਕਿੱਥੋਂ ਨਿਕਲੂਗੀ। ਚਲੋ ਜੀ, ਉਹ ਕਹਿੰਦਾ ਠੀਕ ਹੈ ਭਾਈ। ਉਹ ਤਾਂ ਭੇਜ ਤੇ। ਭੇਜੇ ਹੋਏ ਤਾਂ ਉਹਨੂੰ ਕਹਿੰਦਾ ਧੋਬੀ ਨੂੰ, ਕਹਿੰਦਾ ਵੀ ਜਿਹੜਾ ਤੂੰ ਕਹਿੰਦਾ ਵੀ ਮੇਰੇ ਕੋਲੇ ਤੈਨੂੰ ਰਾਜੇ ਨੇ ਲਿਖ ਕੇ ਦਿੱਤਾ ਵੀ ਮੈਂ ਤੈਨੂੰ ਲਿਖ ਕੇ ਦਿੱਤਾ, ਉਹ ਕਾਗਜ਼ ਦਿਖਾ ਮੈਨੂੰ। ਜਦੋਂ ਭਾਈ ਉਹਨੇ ਕਾਗਜ਼ ਦੇਖਿਆ, ਉਹ ਕਹਿੰਦਾ ਹਾਂ ਵੀ ਇਹ ਤਾਂ ਉਹੀ ਦਿਨ ਤਿਉਹਾਰ, ਉਹੀ ਟਾਈਮ, ਇੰਨੇ ਵਜੇ ਛੱਡੀ ਧਰੀ ਤੀ ਕੁੜੀ, ਇੰਨੇ ਵਜੇ ਉੱਥੇ ਤੱਕ ਇੰਨੇ ਟਾਈਮ 'ਚ ਗਈ। ਉਹਨੇ ਸਾਰਾ ਹਿਸਾਬ ਕਿਤਾਬ ਲਵਾ ਕੇ ਉਹਨੇ ਤਾਂ ਦੇਖ ਲਿਆ ਵੀ ਇਹ ਤਾਂ ਮੇਰੀ ਹੋਈ ਕੁੜੀ ਹੈ, ਮੇਰੇ ਮੁੰਡੇ ਨਾਲ ਵਿਆਹੀ ਗਈ। ਫਿਰ ਭਾਈ ਉਹਦੇ ਉਹ ਵਿਹੁ ਮਾਤਾ ਆਈ ਯਾਦ, ਵੀ ਉਹ ਕਹਿੰਦੀ ਤੀ ਵੀ ਧੋਤਾ ਨਹੀਂ ਜਾਂਦਾ ਕਰਮ। ਸੋ ਇਸ ਕਹਾਣੀ ਤੋਂ ਸਿੱਖਿਆ ਇਹੀ ਮਿਲਦੀ ਹੈ ਵੀ ਕਰਮ ਜਿਹੜੇ ਆਪਾਂ ਕਹਿੰਦੇ ਹਾਂ ਨਾ, ਇਹ ਗੱਲਾਂ ਸੱਚੀਆਂ ਨੇ, ਵੀ ਵਿਹੁ ਮਾਤਾ ਜੋ ਅੱਖਰ ਭਰ ਦਿੰਦੀ ਹੈ ਉਹ ਮੇਟੇ ਨਹੀਂ ਜਾਂਦੇ। ਫਿਰ ਰਾਜੇ ਨੂੰ ਤਾਂ ਹੌਸਲਾ ਹੋ ਗਿਆ ਵੀ ਮੈਂ ਤਾਂ ਕੁੜੀ ਮਾਰਤੀ, ਕੁੜੀ ਮਾਰ ਕੇ ਦੱਬ ਦੱਬਤੀ। ਹੁਣ ਕਹਿੰਦਾ ਉਦੋਂ ਟੱਪਦਾ ਫਿਰੇ ਰਾਜਾ, ਕਹਿੰਦਾ ਮੈਂ ਤਾਂ ਵਿਹੁ ਮਾਤਾ ਵੀ ਝੂਠੀ ਪਾਤੀ। ਵਿਹੁ ਮਾਤਾ ਝੂਠੀ ਨਹੀਂ ਪੈਂਦੀ। ਜਿਹੜੇ ਅੱਖਰ ਉਹਨੇ ਆਪਣੀ ਕਿਸਮਤਾਂ 'ਚ ਲਿਖੇ ਨੇ, ਦੁੱਖ ਸੁੱਖ, ਉਹ ਟਾਈਮ ਟਾਈਮ 'ਤੇ ਪਲ ਪਲ 'ਤੇ ਆਪਾਂ ਨੂੰ ਮਿਲਣੇ ਨੇ। ਸੋ ਪ੍ਰਵਾਨ ਕਰਿਓ ਕਹਾਣੀ ਨੂੰ ਮੇਰੀ ਨੂੰ। ਕੱਲ੍ਹ ਨੂੰ ਫੇਰ ਹੋਰ ਕਹਾਣੀ ਨਾਲ ਹਾਜ਼ਰ ਹੋਵਾਂਗੇ। ਸੁਣਿਆ ਕਰੋ, ਇਹ ਵੀ ਪੰਜਾਬੀ ਵਿਰਸਾ ਹੈ ਆਪਣਾ, ਇਹ ਵੀ ਜਿਉਂਦਾ ਰੱਖਣਾ ਆਪਾਂ, ਬੱਚਿਆਂ ਨੂੰ ਸੁਣਾਇਆ ਕਰੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।